ਨੇਤਾ ਜੀ ਦੀ balancesheet ਪ੍ਰੋਗਰਾਮ ਦੇ ਵਿੱਚ ਤੁਹਾਡਾ ਸਵਾਗਤ ਹੈ। ਲਗਾਤਾਰ ਅਸੀਂ ਦੇਸ਼ ਦੇ ਵੱਡੇ ਲੀਡਰਾਂ ਦੀ ਜਾਇਦਾਦ ਦਾ ਬਿਊਰਾ ਤੁਹਾਡੇ ਸਾਹਮਣੇ ਰੱਖ ਰਹੇ ਹਾਂ। ਅੱਜ ਵਾਰੀ ਮਸ਼ਹੂਰ ਐਕਟਰੈਸ ਤੇ mathura ਤੋਂ ਮੌਜੂਦਾ ਐਮਪੀ ਔਰ ਬੀਜੇਪੀ ਦੀ ਮੌਜੂਦਾ ਕੈਂਡੀਡੇਟ hemamalini ਦੀ ਹੈ। hemamalini ਨੇ ਕੱਲ mathura ਤੋਂ ਆਪਣਾ ਨੋਮੀਨੇਸ਼ਨ ਦਰਜ ਕੀਤਾ ਹੈ, ਜਿਹਦੇ ਵਿੱਚ ਉਹਨਾਂ ਨੇ ਆਪਣਾ ਤੇ ਆਪਣੇ ਪਤੀ dharmendra ਦੀ ਜਾਇਦਾਦ ਦਾ ਬਿਊਰਾ ਦਿੱਤਾ ਹੈ। ਉਹ ਹੁਣ ਤੁਹਾਨੂੰ ਮੈਂ ਦੱਸਣ ਜਾ ਰਿਹਾ। hemamalini ਦੇ ਕੋਲ ਕੈਸ਼ 13,52,065 ਰੁਪਏ ਹੈ ਔਰ dharmendra ਦੇ ਕੋਲ 43,19,016 ਰੁਪਏ ਕੈਸ਼ ਨੇ। ਬੈਂਕ ਖਾਤਿਆਂ ਦੇ ਵਿੱਚ hemamalini ਦੇ 99,93,177 ਰੁਪਏ ਬੋਲਦੇ ਨੇ ਔਰ dharmendra ਦੇ ਖਾਤੇ ਦੇ ਵਿੱਚ 3,52,99,371 ਰੁਪਏ ਬੈਂਕ ਖਾਤੇ ਦੇ ਵਿੱਚ ਬੋਲ ਰਹੇ ਨੇ। ਗੱਡੀਆਂ ਦੀ ਜਾਣਕਾਰੀ ਦਿੱਤੀ ਗਈ ਹੈ। ਇਹਦੇ ਵਿੱਚ ਦੱਸਿਆ ਗਿਆ ਕਿ hemamalini ਦੇ ਕੋਲ 61,53,816 ਦੇ ਮੋਟਰ ਵਹੀਕਲਸ ਨੇ। ਕਿਹੜੀਆਂ ਗੱਡੀਆਂ ਨੇ, ਇਹਦੀ ਜਾਣਕਾਰੀ ਨਹੀਂ ਦਿੱਤੀ। ਇਸੇ ਤਰ੍ਹਾਂ dharmendra ਹੁਣਾਂ ਦੇ ਕੋਲ 8,12,767 ਰੁਪਏ ਦੇ ਮੋਟਰ ਵਹੀਕਲਸ ਨੇ। ਕਿਹੜੀਆਂ ਗੱਡੀਆਂ, ਮੋਟਰਸਾਈਕਲ ਨੇ, ਇਹਦੀ ਜਾਣਕਾਰੀ ਨਹੀਂ ਦਿੱਤੀ। ਜੁਐਲਰੀ ਦੀ ਗੱਲ ਕਰੀਏ ਤਾਂ hemamalini ਦੇ ਕੋਲ ਖੁਦ ਦੇ ਕੋਲ 3,39,39,307 ਰੁਪਏ ਦੀ ਜੁਐਲਰੀ ਹੈ ਔਰ ਉਹਨਾਂ ਦੇ ਪਤੀ dharmendra ਹੁਣਾਂ ਦੇ ਕੋਲ 1,07,46,200 ਰੁਪਏ ਦੀ ਜੁਐਲਰੀ ਹੈ। ਇਹ ਟੋਟਲ ਜੇ ਮੂਵੇਬਲ ਐਸੈਟਸ ਦੀ ਗੱਲ ਕਰਾਂ, ਜਿਹਦੇ ਚ ਬੈਂਕ ਖਾਤੇ, ਗੱਡੀਆਂ ਦੀ ਵੈਲਿਊ, ਕੈਸ਼, ਇਨਵੈਸਟਮੈਂਟਸ ਮਿਲਾ ਕੇ ਜਿਹੜੀ ਮੂਵੇਬਲ ਸੰਪਤੀ ਬਣਦੀ ਹੈ hemamalini ਦੀ ਇਕੱਲਿਆਂ ਦੀ, ਉਹ ਬਣਦੀ ਹੈ 12 ਕਰੋੜ 90 ਲੱਖ ਤੋਂ ਪਲੱਸ, 12 ਕਰੋੜ 9 ਲੱਖ ਤੋਂ ਪਲੱਸ, 9 ਲੱਖ ਤੋਂ ਵੱਧ 12 ਕਰੋੜ hemamalini ਦੇ ਕੋਲ ਹੋ ਗਏ ਮੂਵੇਬਲ ਐਸੈਟਸ। ਇਸੇ ਤਰ੍ਹਾਂ ਉਹਨਾਂ ਦੇ ਪਤੀ dharmendra ਹੋਣਾ ਦੇ ਕੋਲ 17 ਕਰੋੜ ਤੋਂ ਵੱਧ ਦੀ ਮੂਵੇਬਲ ਐਸੈਟਸ ਬਣਦੇ ਨੇ। 12 ਕਰੋੜ hemamalini, 12 ਕਰੋੜ ਪਲੱਸ ਔਰ 17 ਕਰੋੜ ਪਲੱਸ dharmendra Deol ਹੋਣਾ ਦੇ ਕੋਲ ਮੂਵੇਬਲ ਐਸੈਟਸ ਹੀ ਬਣਦੇ ਨੇ। ਇਹ ਸਿਰਫ ਮੈਂ ਤੁਹਾਨੂੰ ਹਜੇ ਚਲ ਸੰਪਤੀ ਦੀ ਜਾਣਕਾਰੀ ਦਿੱਤੀ ਹੈ, ਬੈਂਕ ਖਾਤਿਆਂ 'ਚ ਇਨਵੈਸਟਮੈਂਟ, ਗੱਡੀਆਂ, ਜੁਐਲਰੀ, ਇਹ ਸਾਰੀਆਂ ਚੀਜ਼ਾਂ ਦੀ ਵੈਲਿਊ ਦੱਸ ਰਿਹਾ। ਉਸ ਤੋਂ ਬਾਅਦ ਇਮੂਵੇਬਲ ਐਸੈਟਸ ਤੇ ਆਉਂਦੇ ਹਾਂ ਆਪਾਂ, ਜਿਹਦੇ ਵਿੱਚ ਬਿਲਡਿੰਗਸ ਆ ਜਾਂਦੀਆਂ ਨੇ, ਐਗਰੀਕਲਚਰ ਲੈਂਡ ਆ ਜਾਂਦੇ ਨੇ, ਰੈਜ਼ੀਡੈਂਸ਼ੀਅਲ ਬਿਲਡਿੰਗਸ ਆ ਜਾਂਦੇ ਨੇ। ਇਹ ਬੜੇ ਹੈਰਾਨ ਕਰਨਗੇ ਤੁਹਾਨੂੰ। ਜੂਹੂ ਦੇ ਵਿੱਚ ਇੱਕ ਬੰਗਲਾ ਹੈ dharmendra ਦੇ ਨਾਮ ਤੇ। ਉਹਦੀ ਵੈਲਿਊ ਜਦੋਂ ਉਹਨਾਂ ਨੇ ਖਰੀਦੀ ਸੀ, ਉਹ ਬੰਗਲਾ ਜਦੋਂ ਖਰੀਦਿਆ ਸੀਗਾ, ਉਹਦੀ ਵੈਲਿਊ ਸੀਗੀ 1 ਕਰੋੜ 49 ਲੱਖ। ਅੱਜ ਉਹਦੀ ਵੈਲਿਊ ਸ਼ਾਇਦ ਹੈਰਾਨ ਹੋ ਜਾਓਗੇ ਤੁਸੀਂ, ਉਸ ਬੰਗਲੇ ਦੀ, ਜੂਹੂ ਵਾਲੇ ਬੰਗਲੇ ਦੀ ਵੈਲਿਊ 126 ਕਰੋੜ 70 ਲੱਖ 96 ਹਜ਼ਾਰ ਹੋ ਚੁੱਕੀ ਹੋਈ ਹੈ। ਜਿਹੜੀ ਖਰੀਦਦਾਰੀ 1 ਕਰੋੜ ਜਾਂ 1.5 ਕਰੋੜ ਦੇ ਆਸ-ਪਾਸ ਹੋਈ ਸੀ ਜਿਸ ਬੰਗਲੋ ਦੀ ਖਰੀਦਦਾਰੀ, ਅੱਜ ਉਸ ਬੰਗਲੋ ਦੀ ਕੀਮਤ 126 ਕਰੋੜ ਰੁਪਏ 70 ਲੱਖ ਤੋਂ ਵੱਧ ਹੋ ਚੁੱਕੀ ਹੈ। ਇੰਨਾ ਹੀ ਨਹੀਂ, ਇਹ dharmendra ਦੀ ਮੈਂ ਗੱਲ ਕੀਤੀ, hemamalini ਦੇ ਕੋਲ ਵੀ ਇੱਕ ਰੈਜ਼ੀਡੈਂਸ਼ੀਅਲ ਬਿਲਡਿੰਗ ਹੈਗੀ ਹੈ, ਉਹਦੀ ਕੀਮਤ ਵੀ 111 ਕਰੋੜ 51 ਲੱਖ 44,250 ਰੁਪਏ ਹੈ। ਤਾਂ ਦੋਵਾਂ ਦੀ ਇਹ ਮੈਂ ਤੁਹਾਨੂੰ ਚਲ ਤੇ ਅਚਲ ਸੰਪਤੀ ਦੱਸੀ ਹੈ। ਟੋਟਲ hemamalini ਦੇ ਕੋਲ ਇਮੂਵੇਬਲ ਐਸੈਟਸ ਦੀ ਗੱਲ ਕਰ ਰਿਹਾ ਮੈਂ ਹੁਣ, ਅਚਲ ਸੰਪਤੀ ਜਿਹਦੇ 'ਚ ਬਿਲਡਿੰਗਸ ਵਗੈਰਾ ਆਉਂਦੀਆਂ ਨੇ, ਉਹਦੀ ਵੈਲਿਊ ਬਣਦੀ ਹੈ 113 ਕਰੋੜ ਰੁਪਏ 60 ਲੱਖ 57,610 ਰੁਪਏ, ਜਿਹਦੇ 'ਚ 111 ਰੁਪਏ, 111 ਕਰੋੜ ਦੀ ਤਾਂ ਇੱਕ ਬਿਲਡਿੰਗ ਹੋ ਗਈ, ਤਾਂ ਟੋਟਲ ਮਿਲਾ ਕੇ 2 ਕਰੋੜ ਦੀ ਇੱਕ ਹੋਰ ਬਿਲਡਿੰਗ ਹੈ, ਤਾਂ 113 ਕਰੋੜ ਇਹ ਬਿਲਡਿੰਗ ਦਾ ਇਮੂਵੇਬਲ ਐਸੈਟਸ ਦਾ ਜਿਹੜਾ ਵੈਲਿਊ ਬਣਦੀ ਹੈ hemamalini ਦੇ ਕੋਲ ਹੈ। ਇਸੇ ਤਰ੍ਹਾਂ dharmendra ਦੇ ਕੋਲ ਅਲੱਗ ਇਮੂਵੇਬਲ ਐਸੈਟਸ ਦੀ ਵੈਲਿਊ ਹੈ, ਉਹ ਹੈ 136 ਕਰੋੜ ਪਲੱਸ। 136 ਕਰੋੜ ਤੋਂ ਵੱਧ ਦੀ ਜਾਇਦਾਦ ਜਿਹੜੀ ਇਮੂਵੇਬਲ ਐਸੈਟਸ ਨੇ, ਬਿਲਡਿੰਗਸ ਹੈ, ਬੰਗਲੋ ਨੇ, ਕੋਈ ਲੈਂਡ ਹੈ, ਉਹ 136 ਕਰੋੜ ਰੁਪਏ ਪਲੱਸ ਤਾਂ dharmendra ਹੋਣਾ ਦੇ ਕੋਲ ਬਣਦੀ ਹੈ ਔਰ 113 ਕਰੋੜ ਤੋਂ ਪਲੱਸ ਜਿਹੜੀ ਹੈ ਉਹ hemamalini ਦੇ ਕੋਲ ਬਣਦੀ ਹੈ। ਹੁਣ ਦੇਣਦਾਰੀਆਂ ਕਿੰਨੀਆਂ ਨੇ ਇਹਨਾਂ ਤੇ? hemamalini ਤੇ ਦੇਣਦਾਰੀ ਹੈ 1 ਕਰੋੜ 42 ਲੱਖ 21,695 ਰੁਪਏ। ਇਸੇ ਤਰ੍ਹਾਂ dharmendra ਹੋਣਾ ਦੇ ਕੋਲ ਦੇਣਦਾਰੀਆਂ ਵੀ ਨੇ, ਕਰਜ਼ਾ ਵੀ ਹੈ ਸਿਰ ਤੇ, ਉਹ ਹੈਗਾ 6 ਕਰੋੜ 49 ਲੱਖ 67,402 ਰੁਪਏ। ਤਾਂ ਇਸ ਤਰ੍ਹਾਂ ਤੁਸੀਂ ਇਹ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਫਿਲਮ ਜਗਤ ਦੀਆਂ ਦੋ ਵੱਡੀਆਂ ਹਸਤੀਆਂ ਜਿਨ੍ਹਾਂ ਦੇ ਕੋਲ ਜੋ ਉਹਨਾਂ ਨੇ ਐਫੀਡੇਵਿਟ ਦੇ ਵਿੱਚ ਫਾਈਲ ਕੀਤਾ ਹੈ, ਇਸ ਤਰ੍ਹਾਂ ਦੀ ਜਾਇਦਾਦ ਉਹਨਾਂ ਦੇ ਕੋਲ ਹੈ। 100-100 ਕਰੋੜ ਤੋਂ ਵੱਧ ਦੇ ਉਹਨਾਂ ਦੇ ਕੋਲ ਬਿਲਡਿੰਗਸ ਹੈਗੀਆਂ ਨੇ ਬੰਬੇ ਦੇ ਵਿੱਚ ਜਾਂ ਮਹਾਰਾਸ਼ਟਰ ਦੇ ਆਸ-ਪਾਸ ਹੋਰ ਇਲਾਕਿਆਂ ਦੇ ਵਿੱਚ, ਕਾਫੀ ਮਹਿੰਗੀਆਂ ਲੈਂਡਸ ਨੇ, ਬੈਂਕ ਖਾਤੇ 'ਚ ਵੀ ਕਾਫੀ ਪੈਸਾ ਹੈ, ਜੁਐਲਰੀ ਵੀ ਜਿਵੇਂ ਮੈਂ ਤੁਹਾਨੂੰ ਦੱਸਿਆ। ਤੇ ਦੋਵੇਂ ਜਿਹੜੇ ਜੀ ਨੇ, ਟੋਟਲ ਇਹਨਾਂ ਦੀ ਜੇ ਆਪਾਂ ਵੈਲਿਊ ਕਰੀਏ ਮਿਲਾ ਕੇ ਤਾਂ ਸ਼ਾਇਦ 250 ਕਰੋੜ ਦੇ ਆਸ-ਪਾਸ ਦੋਵਾਂ ਜੀ ਦੀ, hemamalini ਔਰ dharmendra ਉਹਨਾਂ ਦੀ ਜਾਇਦਾਦ ਬਣ ਜਾਂਦੀ, ਕਿਉਂਕਿ 136 ਕਰੋੜ ਦੇ ਇਮੂਵੇਬਲ ਐਸੈਟਸ dharmendra ਦੇ ਕੋਲ ਨੇ, 113 ਕਰੋੜ ਰੁਪਏ ਦੇ ਇਮੂਵੇਬਲ ਐਸੈਟਸ hemamalini ਦੇ ਕੋਲ ਨੇ, ਫਿਰ ਮੂਵੇਬਲ ਐਸੈਟਸ 12 ਕਰੋੜ ਦੇ hemamalini ਦੇ ਕੋਲ ਨੇ, 17 ਕਰੋੜ ਰੁਪਏ ਦੇ ਮੂਵੇਬਲ ਐਸੈਟਸ dharmendra ਹੋਣਾ ਦੇ ਕੋਲ ਵੀ ਨੇ। ਤਾਂ ਸ਼ਾਇਦ ਜੋ ਮੈਂ ਅੰਕੜਾ ਕਰ ਪਾ ਰਿਹਾ ਉਹਦੇ ਮੁਤਾਬਕ ਤਾਂ 250 ਕਰੋੜ ਦੇ ਆਸ-ਪਾਸ ਦੋਵਾਂ ਦੇ ਕੋਲ ਜਾਇਦਾਦ ਬਣ ਜਾਂਦੀ ਹੈ। ਇਸੇ ਤਰ੍ਹਾਂ ਆਪਾਂ ਹਰ ਵੱਡੇ ਨੇਤਾ ਦੀ ਜਾਇਦਾਦ ਦਾ ਬਿਊਰਾ ਤੁਹਾਡੇ ਸਾਹਮਣੇ ਰੱਖਦੇ ਰਵਾਂਗੇ ਤਾਂ ਕਿ ਤੁਹਾਨੂੰ ਵੀ ਪਤਾ ਹੋਵੇ ਕਿ ਇਹ ਉਮੀਦਵਾਰ ਕਿੰਨੇ ਕੁ ਅਮੀਰ ਨੇ, ਕਿੰਨਾ ਉਹਨਾਂ ਦੇ ਕੋਲ ਪੈਸਾ ਹੈ, ਕਿਹੜੀ ਜਾਇਦਾਦ ਹੈ ਉਹਨਾਂ ਦੇ ਕੋਲ, ਅਸਲ 'ਚ ਹੈ ਕੀ ਕੀ। ਦੇਖਦੇ ਰਹੋ DainikSavera TV।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।